dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਜੋਬਨ ਦੇ ਫਾਰਮ ਤੋਂ ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਜਿਹੜੀ ਮੱਝ ਹੈ ਦੋਸਤੋ ਤੋਕੜ ਗੱਬਣ, ਕਨਫਰਮ ਚੈੱਕ ਪਾਸ ਹੋ ਗਈ ਜੀ। ਪ੍ਰੋਪਰ ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ, ਕਿਰਪਾ ਮਹਾਰਾਜ ਦੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਚੱਲੀ ਜਾਂਦਾ ਮਹਾਰਾਜ ਦੀ ਕਿਰਪਾ।
ਕੱਲ ਪਰਸੋਂ ਆਪਾਂ ਵੀਡੀਓ ਪਾਈ ਵੇਖੀ ਆਪਾਂ।
ਉਹ ਉਦਣ ਵੀ ਜੀ ਵੇਚਤੀਆਂ ਸੀ।
ਠੀਕ ਹੈ ਜੀ।
ਹਾਂਜੀ।
ਚਲੋ ਐਡਰੈਸ ਬੋਲੋ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਗਲੀ ਅੰਮ੍ਰਿਤਸਰ। ਫੋਨ ਨੰਬਰ ਹੈਗਾ 90418 74966।
ਨਾ ਜੋਬਨ।
ਨਾ ਜੋ।
ਅੱਛਾ, ਅੱਜ ਦੋ ਗਾਵਾਂ ਤੇ ਦੋਵਾਂ ਦੇ ਮਗਰ ਵੱਛੀਆਂ ਤੇ ਦੋਵੇਂ ਤਾਜ਼ੀਆਂ ਸੂਈਆਂ।
ਦੋਵਾਂ ਗਾਂ ਮਗਰ ਵੱਛੀਆਂ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਪਹਿਲਾਂ ਵੱਡੀ ਗਾਂ ਤੋਂ ਹੀ।
ਇਹ ਤੋਂ ਕਰ ਲਈਏ।
ਬੜੀ ਫੁਲਕਾਰੀ ਫੁਲਕੁਰੀ ਜੀ ਪਾਈ ਤੇ ਹੈ।
ਇਹ ਤੋਂ ਕਰ ਲੈਣੀ ਵੀਰ ਜੀ ਅੱਜ।
ਠੀਕ ਹੈ ਜੀ।
ਇਹ ਤੋਂ ਵੀਰ ਜੀ ਬੌਲਾ ਹੋਊਗਾ ਕੋਈ ਜਿਹੜਾ ਆਪਾਂ ਬੋਲਾ ਚਵਾ ਦੇਣਾ ਨਾ, ਪਰਸੋਂ ਸ਼ਾਮਾਂ ਦੀ ਸੂਈ ਆ, ਵੱਛੀ ਦਿੱਤੀ ਆ ਵੱਛੀ ਨੇ।
ਆ ਵੱਛੀ ਜੀ, ਵੱਛੀ ਚੰਗੇ ਸੀਮਨ ਦੀ ਦੋਸਤੋ, ਗਿੱਲਾ ਨਾੜੂ ਨਾਲ ਜੀ।
ਤੇ ਗਿੱਲਾ ਨਾਲ, ਹਾਂ, ਗਿੱਲਾ ਨਾਲੋਂ ਵੱਛੀ ਦਾ ਜੀ।
ਹਾਂਜੀ।
ਇਹ ਤੋਂ ਬੌਲਾ ਹੋਊਗਾ 23 ਕਿਲੋ ਬੌਲਾ ਹੋਊਗਾ।
23 ਕਿਲੋ ਹੈ ਨਾ?
ਹਾਂ, 23 24 ਕਿਲੋ ਬੌਲਾ ਹੋਊਗਾ, ਪਰਸੋਂ ਸ਼ਾਮਾਂ ਦੀ ਸੂਈ ਆ।
ਹਾਂ, ਠੀਕ ਹੈ ਜੀ।
ਅਸੀਂ ਦੋ ਟਾਈਮ ਆਪਾਂ ਬੌਲਾ ਚਵਾ ਕੇ ਦਾਂਗੇ।
ਠੀਕ ਹੈ ਜੀ।
ਹਾਂ, ਬੌਲਾ ਬਣਾ ਕੇ ਕੋਈ ਖੜ ਕੇ ਖਾਵੇ ਫਿਰ ਕੋਈ ਗੱਲ ਹੀ ਨਹੀਂ।
ਸੂਆ ਸੂਆ ਦੂਜਾ।
ਸੂਆ ਦੂਸਰਾ।
ਠੀਕ ਹੈ, ਲਿਆਓ ਜੀ, ਤੋਰੋ ਜੀ। ਲਓ ਜੀ ਦੋਸਤੋ, ਸੁਣਿਓ ਵੀਡੀਓ। ਆਪਣੇ ਬਾਈ ਕਹਿੰਦਾ ਵੀ 23 ਕਿਲੋ ਜਿਹੜਾ ਹੁਣ ਬੌਲਾ ਤਿਆਰ ਹੈ ਜੀ। ਆ ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ। ਗਾਂ ਪੂਰੀ ਬਰੀਡ ਵਾਲੀ ਹੈ। ਸੂ ਕੇ ਨਾ ਮਾੜਾ ਜਿਹਾ ਪਸ਼ੂ ਲੱਪੇ ਦੇ ਵਿੱਚ ਆ ਜਾਂਦਾ। ਚਵਾ ਕੇ ਇੱਥੇ ਬਾਈ ਕਹਿੰਦਾ ਦੇਵਾਂਗੇ। ਜੋਬਨ ਬਾਈ ਕਹਿੰਦਾ ਵੀ ਇੱਥੇ ਫਾਰਮ ਤੇ ਚਵਾ ਕੇ ਤਸੱਲੀ ਕਰਾ ਕੇ ਦੇਵਾਂਗੇ ਜਿਹੜਾ ਬਾਈ ਕੋਈ ਖਰੀਦਣਾ ਹੋਊਗਾ।
23 ਕਿਲੋ ਬੌਲਾ ਮਿਣ ਕੇ ਲੀਟਰ ਨਾਲ ਦੇ ਦਾਂਗੇ। ਅਜੇ ਭਲਾ ਭੁਲਾ ਵੀ ਹੈਗੀਆਂ ਵੱਛੀ ਨੂੰ, ਚਵਾਈ ਚ ਵੀ ਏਡੀ ਲੱਗੀ, ਕੋਈ ਅੰਤ ਹੀ ਨਹੀਂ ਵੱਛੀ ਦਾ।
ਹਾਂਜੀ, ਲਓ ਕਰਿਓ ਚੈੱਕ ਇੱਕ ਵਾਰੀ ਜ਼ਰੂਰ ਜੀ। ਤੇ ਬੱਚਾ ਵੀ ਇਹਦੇ ਮਗਰ ਜਿਹੜੀ ਹੈ ਵੱਛੀ ਆ। ਲਿਆਓ ਜੀ, ਮੋੜੋ ਜੀ। ਚੰਗੇ ਸੀਮਨ ਦੀ ਚੰਗੀ ਬਰੀਡ ਵਾਲੀ ਹੈ ਨਾ।
ਮੂੰਹ ਦੀ ਛਿੱਗੀ ਆ ਵੱਛੀ, ਮੂੰਹ ਦੀ ਛੇ ਦੰਦ ਆ ਵੱਛੀ ਇਹ।
ਅੱਛਾ, ਛੇ ਦੰਦੇ ਜੀ।
ਹਾਂ,
ਲਓ ਜੀ, ਕਰਿਓ ਚੈੱਕ ਦੋਸਤੋ ਇੱਕ ਵਾਰੀ ਜ਼ਰੂਰ। ਲੈ ਜਾਓ ਜੀ। ਫੁਲਕਾਰੀ ਮਾੜੀ ਜੀ ਬਾਈ ਲਾ ਹੀ ਦੇ ਤੁਹਾਡੇ।
ਕੋਈ ਵੱਛੀ ਦਾ ਜ਼ਿਆਦਾ ਕਰਦੀ ਆ, ਲਾ ਕੇ ਵਿਖਾ ਦਿੰਦਾ ਬਸ।
ਹਾਂ, ਲਓ ਜੀ, ਕਰਿਓ ਚੈੱਕ ਇੱਕ ਵਾਰੀ ਜ਼ਰੂਰ ਦਾ ਪ੍ਰਿੰਟ ਪੁੰਟ ਨਾਲ
ਅਜੇ ਪਰਸੋਂ ਸ਼ਾਮੀ ਸੀ, ਇਹ ਲੱਪਾ ਲੱਪਾ ਚੁੱਕੂਗੀ ਤੇ ਰੰਗ ਵੱਛੀ ਸਿੱਧੀ ਹੋ ਜਾਊਗੀ।
ਕਰੋ ਜੀ। ਲਓ ਜੀ, ਤੋਰੋ ਜੀ।
ਵੱਛੀ ਲਈ ਆ ਫਾਰਮ ਨੇ ਥੋੜਾ ਨਾ ਉਹਦਾ ਕਰਦੀ ਔਲ ਜੀ ਹੋਣੀ, ਕੋਈ ਗੱਲ ਵੱਛੀ ਹੈਗੀ।
ਠੀਕ ਹੈ ਜੀ।
ਬਾਕੀ ਠੰਡੀ ਠੁੰਡੀ ਹੋਊਗੀ ਇਹ ਵੀ ਰੱਖ ਕੇ ਉੱਥੇ ਮਸ਼ੀਨਾਂ ਚੋਂਦੇ ਹੀ, ਹੁਣ ਆਪਾਂ ਹੱਥ ਨਾਲ ਚੋਂਦੇ ਆ।
ਲਓ ਜੀ,
ਬਾਕੀ ਚਵਾਈ ਚੂਈ ਚੰਗੀ ਵੇਖ ਲਈ ਵੱਛੀ ਦੀ।
ਠੀਕ ਹੈ ਜੀ।
ਹਾਂ,
ਲੈ ਜਾਓ ਜੀ। ਲਓ ਜੀ ਬਾਈ, ਮਸ਼ੀਨ ਤੇ ਵੀ ਚਵਾਈ ਹੋਈ ਹੈ ਤੇ ਹੱਥਾਂ ਨਾਲ ਵੀ ਚਵਾਈ ਹੋਈ ਹੈ, ਜਿੱਦਾਂ ਕੋਈ ਮਰਜ਼ੀ ਵੀਰ ਭੈਣ ਭਰਾ ਚਵਾਈ ਕਰ ਸਕਦਾ ਜੀ। ਸੂਆ ਪਿਓਰ ਦੂਜਾ। ਅਡਰ ਕੁਆਲਿਟੀ ਕਰੋ ਚੈੱਕ ਜੀ ਕਰਮਾਂ ਦੀ। ਆ ਲਓ ਜੀ, ਵੇਖੋ ਜੀ।
ਬਾਕੀ ਜਿੰਨੇ ਵੀ ਜੋਗੀ ਆ ਕਰਮਾਂ ਵਾਲੀ ਸਾਫ ਨਿੱਗਰ ਲੇਵੇ ਦੀ ਆ।
ਠੀਕ ਹੈ ਜੀ।
ਦੁੱਧ ਹੋ ਸਕਦਾ ਵੱਛੀ ਸਵਾਈ 28 ਕਿਲੋ ਭਰਦੇ।
ਉਹ ਤੇ ਸੇਵਾ ਤੇ ਹੀ ਹੈ ਨਾ, ਜਿੱਦਾਂ ਦੀ ਕੋਈ ਸੇਵਾ ਕਰਦਾ।
ਹਾਂ, ਪਰ ਉਹ ਜਿੱਥੋਂ ਜਿਹੜੇ ਫਾਰਮ ਤੋਂ ਲਈ ਉਹ ਫਾਰਮ ਵੀਰੋਂ ਨਹੀਂ ਆਂਦੇ ਵੀ ਪਹਿਲੇ ਸੂਏ ਦੁੱਧ ਵੱਛੀ ਨੇ 20 22 ਕਿਲੋ ਦਿੱਤਾ ਏ, ਉਹਨੇ ਬੌਲਾ 23 24 ਕਿਲੋ ਹੋਊਗਾ।
ਠੀਕ ਹੈ ਜੀ। 23 24 ਕਿਲੋ ਬੋਲਾ ਹੈ ਨਾ।
ਹਾਂ, ਅਸੀਂ ਚਵਾ ਕੇ ਦੇਣਾ ਏ।
ਚਲੋ ਜਿੱਦਾਂ ਦਾ ਕੋਈ ਵੀਰ ਸੇਵਾ ਕਰੂਗਾ ਦੁੱਧ ਉਦੋਂ ਦਾ ਚੋਲੂ ਹੈ ਨਾ ਵੀ।
ਹਾਂਜੀ ਹਾਂਜੀ,
ਠੀਕ ਹੈ ਜੀ। ਹਾਂਜੀ,
ਇਹਦਾ ਮੁੱਲ ਤੇ 1.40 ਦੀ ਵੱਛੀ ਦੇ ਦਈਏ।
ਮੈਂ ਨਾ 2 ਲੱਖ ਦੀ ਦਿਓ ਜੀ ਜ਼ਰੂਰ।
ਨਹੀਂ, ਦੋ ਦੇ ਆਪਾਂ ਨਹੀਂ ਦਿੰਦੇ, 1.40 ਦੀ ਵੱਛੀ ਦੇਈਏ।
ਜਿੰਨਾ ਮਰਜ਼ੀ ਕਰੋ, ਅੱਜ ਤੁਹਾਨੂੰ ਖੁੱਲੀ ਹੈ 1,40,000 ਜ਼ਿਆਦਾ ਮੁੱਲ ਜਾਇਜ਼ ਕਰ।
1.40 ਦੀ ਦੇ। ਹਾਂ ਨਾ ਵੱਛੀ 1.35 ਦੀ ਵੱਛੀ ਦੇ ਦਾਂਗੇ।
1.35 ਦੀ ਵੇਖ ਲਾ ਕੋਈ ਗੁੰਜਾਇਸ਼।
ਹਾਂ, ਇੱਕ ਦੀ 1.35 ਪੂਰੀ ਦੀ ਵੱਛੀ ਦੇ ਦਾਂਗੇ।
ਲਓ ਜੀ ਕਰਿਓ ਚੈੱਕ। ਬਾਈ ਕਹਿੰਦਾ ਵੀ 1,40,000 ਰੁਪਇਆ ਡਿਮਾਂਡ ਹੈ ਤੇ 1,35,000 ਦੇ ਵਿੱਚੋਂ ਆਇਆ ਗਿਆ ਤਾਂ ਮਾਨ ਤਾਨ ਛੋਟ ਛੱਪਾ ਹੈ।
1.35 ਦੀ ਵੱਛੀ ਦਾਂਗੇ। ਭਲਾ ਇਹ ਵੀਰ ਜੀ ਵੱਛੀ ਦੁੱਧ 28.5 ਕਿਲੋ ਦੇ ਦੂਗੀ।
ਠੀਕ ਹੈ ਜੀ,
ਇੱਥੇ ਬੌਲਾ ਆਪਾਂ 23 ਕਿਲੋ ਬੌਲਾ ਮਿਣ ਕੇ ਦੇਣਾ ਲੀਟਰ ਨਾਲ ਚਵਾ ਕੇ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹ ਨਹੀਂ ਆਪਾਂ ਵੀ ਸੌਦਾ ਕਰ ਲਿਆ ਭੈਣ ਭਰਾ ਨਾਲ ਸਾਈ ਪਾ ਲਈ ਆ, ਉਹਨੂੰ ਆਖਣਾ ਵੀਰ ਜੀ ਪੈਸੇ ਪਾਓ, ਚਵਾ ਕੇ ਦੇਣੀ 23 ਕਿਲੋ ਬੌਲਾ।
ਠੀਕ ਹੈ ਜੀ। ਵੱਡਾ ਕੱਦ ਕਾਠ ਹੈ ਦੋਸਤੋ, ਚਲੋ ਕੱਦ ਕਾਠ ਜਿੱਦਾਂ ਵੀ ਹੈ ਵਧੀਆ ਵਾ।
ਹਾਂ, ਬਾਕੀ ਮੈਂ ਇੱਕ ਜਿਹੜੀ ਮਗਰ ਵੱਛੀ ਆ, ਇੱਕ ਦੀ ਵੱਛੀ ਵਿਖਾਓ, ਵੱਛੀ ਕਿਹੜੇ ਟੀਕੇ ਦੀ ਆ।
ਹਾਂ, ਬਾਕੀ ਤੁਸੀਂ ਰਕਮ ਲਾਉਣੀ ਆ, ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਹੈ, ਜ਼ਰੂਰ ਕਰਿਆ ਕਰੋ।
ਲਓ ਆ ਲਓ। ਹਾਂ
ਵੱਛੀ ਬਹੁਤ ਚੰਗੇ ਸੀਮਨ ਦੀ ਹੈ ਤੇ ਹੈ ਵੀ ਜੇ ਨਾੜੂ ਦੀ ਹੈ।
ਹਾਂਜੀ,
ਠੀਕ ਹੈ ਜੀ। ਇਹ ਆਓ ਜੀ ਇਹਦੋਂ 2 ਨੰਬਰ ਤੇ,
ਇਹ ਵੀ ਵੀਰ ਜੀ ਗਾਂ ਸੂਈ ਦੇ ਮਗਰ ਦੀ ਵੱਛੀ ਜੇ, ਇਹਦੇ ਮਗਰ ਆ ਵੱਛੀ ਜੇ।
ਇਹਦੇ ਮਗਰ ਵੱਛੀ ਹੈ ਨਾ ਜੀ। ਲਓ ਜੀ ਇਹਦੇ ਮਗਰ ਆਹ ਵੱਛੀ ਜੀ, ਸਾਹਮਣੇ ਬੱਧੀ ਵੱਛੀ ਦੀ ਕਰੋ ਚੈੱਕ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਵੀਰ ਜੀ ਆਏ ਕੋਈ 12-13 ਦਿਨ ਹੋ ਜਾਣਗੇ।
12-13 ਦਿਨ ਹੈ ਨਾ।
ਹਾਂਜੀ, ਦੁੱਧ ਵੀਰ ਜੀ ਤੋਂ 10 ਕਿਲੋ ਹੀ ਆ ਦੋਵਾਂ ਡੰਗਾਂ ਦਾ ਜੀ।
ਕਿੰਨਾ ਦੁੱਧ ਚਵਾਉਣ ਡਈ ਹੁਣ? ਦੋਵਾਂ ਡੰਗਾਂ ਦਾ 10 ਕਿਲੋ ਹੈ ਨਾ ਜੀ।
ਹਾਂ, ਹੋਊਗਾ 12 ਕਿਲੋ, ਦੇਣੀ 10 ਕਿਲੋ ਕਰਕੇ ਹੀ ਆ।
ਸੂਆ ਕਿੰਨਾ ਦੂਜਾ?
ਸੂਆ ਦੂਸਰਾ ਜੀ।
ਲਿਆਓ ਜੀ ਤੋਰੋ ਜੀ ਇਹਨੂੰ। ਲਓ ਜੀ ਕਰਿਓ ਚੈੱਕ ਜ਼ਰੂਰ।
ਦੁੱਧ 12 ਕਿਲੋ ਹੋਊਗਾ, ਦੇਣੀ 10 ਕਿਲੋ ਕਰਕੇ ਹੀ ਆ।
ਹਾਂ ਠੀਕ ਹੈ ਜੀ। 12 ਲੀਟਰ ਦੁੱਧ ਦਾ ਵਿਖਾਵਾ ਬਾਈ ਕਹਿੰਦਾ 10 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ। ਝੂੰਗਾ ਸਿੰਗ ਸੂਆ ਦੂਜਾ ਤੇ ਬੱਚਾ ਇਹਦੇ ਮਗਰ ਜਿਹੜੀ ਆ ਵੱਛੀ। ਦੋਵਾਂ ਗਾਵਾਂ ਦੇ ਮਗਰ ਦੋਸਤੋ ਤੋਹਫੇ ਹੀ ਆ, ਦੋ ਗਾਵਾਂ ਤੇ ਦੋਵਾਂ ਦੇ ਮਗਰ ਵੱਛੀਆਂ, ਚਾਰ ਗਾਵਾਂ ਮਿਲਣੀਆਂ ਜੀ ਇਕੱਠੀਆਂ ਤੁਹਾਨੂੰ। ਲਓ ਜੀ ਕਰਿਓ ਚੈੱਕ ਜ਼ਰੂਰ। ਵੇਖੋ ਜੀ, ਹਾਂ
ਠੰਡੀ ਸੀਲ ਫੁੱਲ ਹੋਊਗੀ, ਥਣ ਵੱਧ ਘੱਟ ਦੀ ਗਾਰੰਟੀ ਹੋਊਗੀ, ਭੂਰ ਛੱਟੇ ਦੀ ਗਾਰੰਟੀ ਹੋਊਗੀ ਗਾਂ ਦੀ।
ਲਓ ਜੀ ਕਰਿਓ ਚੈੱਕ। ਸਾਂਭੀ ਵੀ ਕਿਸੇ ਵੀਰ ਨੇ ਚੰਗੀ ਵਧੀਆ ਰੀਝ ਨਾਲ, ਰਾਜੀ ਪੂਰੀ, ਜੰਮੀ ਪਲੀ ਪੂਰੀ, ਕਰਿਓ ਚੈੱਕ ਜ਼ਰੂਰ। ਆ ਵੇਖੋ ਜੀ। ਫੇਰ ਵੀ ਇਹੋ ਬੇਨਤੀ ਹੈ ਬਾਈ ਕਹਿੰਦਾ ਚਵਾ ਕੇ ਦੇਵਾਂਗੇ, ਤਸੱਲੀ ਕਰਨੀ ਤੁਹਾਡਾ ਜਿਹੜਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰ ਲਿਆ ਕਰੋ।
ਕੋਈ ਨਾਲ ਵੀਰ ਜੀ ਆਪਾਂ ਨੂੰ ਇੱਥੇ ਆਵੇ ਭੈਣ ਭਰਾ ਵੇਖ ਕੇ ਖੜੇ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ, ਖੁੱਲੀਆਂ ਛੋਟਾਂ।
ਹਾਂ,
ਠੀਕ ਹੈ ਜੀ। ਲਓ ਜੀ ਕਰਿਓ ਚੈੱਕ ਜ਼ਰੂਰ ਇੱਕ ਵਾਰੀ।
ਬਾਕੀ ਫਿਰ ਵੀ ਆਪਣੀ ਗਾਰੰਟੀ ਹੋਊਗੀ, ਕੋਈ ਭੈਣ ਭਰਾ ਲੈ ਵੀ ਇਦਾਂ ਵੀ ਜਾਂਦਾ ਜੀ।
ਅੱਛਾ ਜੀ।
ਹਾਂ,
ਹਾਂ ਬਾਈ ਜੋਬਨ,
ਇਹ ਵੀਰ ਜੀ ਆਪਾਂ 32,000 ਦੀ ਗਾਂ ਦੇ ਦਈਏ।
32,000 ਦੀ ਇਹ ਚੋਂ ਕਿੰਨਾ ਕਮਾਨ ਤਣਾ ਉਹਦਾ?
ਹਾਂ, ਇਹ ਜੋ ਦੋ ਦਾ ਕਰਦੀ ਹੈ 30 ਦੀ ਦੇ ਦਈਏ,
30 ਕਰਦੀ ਪੂਰਾ। ਠੀਕ ਹੈ ਜੀ। ਹੋਰ ਹੋਏਗੀ ਜਸ ਕੋਈ
ਹੋਰ ਦੋ ਛੱਡ ਦਾਂਗੇ, 28,000 ਦੀ ਵੱਛੀ ਦੇ ਦਾਂਗੇ।
28 28 ਹੋ ਗਿਆ। ਚਲੋ ਜੀ ਕਰਿਓ ਚੈੱਕ ਦੋਸਤੋ। ਪਹਿਲੇ ਨੰਬਰ ਤੇ ਗਾਂ ਜਿਹੜੀ ਵਿਖਾਈ ਹੈ 1,35,000 ਚੋਂ ਛੋਟ ਛੱਪਾ ਮਾਨਤਾਨ ਜ਼ਰੂਰ ਹੋਊਗਾ। 23-24 ਕਿਲੋ ਬੋਲਾ ਤਿਆਰ। ਦੂਜੇ ਨੰਬਰ ਤੇ ਜਿਹੜੀ ਗਾਂ ਉਹਦੀ ਹੋਊਗੀ ਆਪਣੀ 28,000 ਚ।
ਹਾਂਜੀ,
28,000 ਮੁੱਲ ਦਾ ਡਿਮਾਂਡ ਜਿਹੜੀ, ਮਤਲਬ ਡਿਮਾਂਡ ਤੇ 35,000, 28,000 ਚ ਲੜਾਇਆ ਜਾਂਦਾ। ਮਾਨਤਾਨ ਛੋਟ ਛੱਪਾ ਦੋਵਾਂ ਗਾਵਾਂ ਤੇ ਮਰ ਬੱਚੇ ਵੱਛੀਆਂ। ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਤੋਕੜ ਗੱਬਣ ਮੱਝ।
ਇਹ ਵੀਰ ਜੀ 7.5 ਮਹੀਨੇ ਦੀ ਮਹੀਂ ਗੱਭਣ ਆ, 5 ਕਿਲੋ ਦੁੱਧ ਆ ਮੈਂ ਕੋ ਦੋਵਾਂ ਡੰਗਾਂ ਦਾ।
ਅੱਛਾ ਜੀ ਜੀ, ਦੋਵੇਂ ਟਾਈਮ ਮਿਲਦੀ ਹੈ, ਤੋੜ ਕੇ ਦਿਖਾਓ ਜੀ।
ਹਾਂ,
ਲਓ ਜੀ ਕਰਿਓ ਚੈੱਕ ਜ਼ਰੂਰ। 7 7.5 ਮਹੀਨੇ ਹੋ ਗਏ ਗੱਭਣ ਹੋਈ ਨੂੰ, ਕਨਫਰਮ ਚੈੱਕ ਪਾਸ। ਲਓ ਜੀ ਵੇਖੋ ਜੀ, 5 ਕਿਲੋ ਦੁੱਧ ਦੋਵੇਂ ਟਾਈਮ ਬਾਈ ਕਹਿੰਦਾ ਚੁਆਈ ਹੁੰਦੀ ਆ।
ਬਾਕੀ ਫੁੱਲ ਵੱਡੀ ਮੈਂ ਆ।
ਆ ਲਓ ਜੀ ਵੇਖੋ ਜੀ, ਪਿੱਠ ਪੁੜਾ ਮੈਂ ਦਾ ਚੈੱਕ ਕਰ ਲਓ।
ਲਓ ਜੀ, ਵੇਖੋ ਜੀ, ਕਰੋ ਜੀ ਚੈੱਕ, ਤੋਕੜ ਗੱਬਣ ਮੱਝ, ਕਨਫਰਮ ਚੈੱਕ ਪਾਸ। ਫਿਰ ਵੀ ਜਿਹੜੇ ਵੀਰ ਨੇ ਖੜਨੀ ਆ, ਤਸੱਲੀ ਆਪਣੀ ਕਰ ਸਕਦਾ, ਬੇਸ਼ੱਕ ਆਪਣਾ ਡਾਕਟਰ ਲਿਆ ਕੇ ਚੈੱਕ ਕਰਵਾ ਲੈ ਫਿਰ।
ਇੱਥੇ ਚੈੱਕ ਕਰਵਾ ਕੇ ਵੀਰ ਜੀ ਦਾਂਗੇ। ਕੋਈ ਬੰਦਾ ਦੂਰ ਵਾਲਾ ਵੀਰ ਭੈਣ ਭਰਾ ਵੀ ਲਊਗਾ ਨਾ, ਆਪਾਂ ਡਾਕਟਰ ਸੱਦ ਕੇ ਲੱਦ ਕੇ ਮੈਂ ਚੈੱਕ ਕਰਵਾ ਕੇ ਫੇਰ ਮੈਂ ਲੱਦਾਂਗੇ।
ਹਾਂ, ਠੀਕ ਹੈ ਜੀ। ਹਾਂ ਹਾਂ, ਦੱਸੋ ਜੀ।
ਇਹ 65,000 ਦੀ ਮੈਂ ਦੇ ਦਾਂਗੇ।
65,000 ਜੀ, ਠੀਕ ਹੈ ਜੀ।
ਹਾਂ, ਇਹ ਜੋ 500 ਰੁਪਏ ਛੋਟ ਕਰਾਂਗੇ।
ਹੈਗੀ ਕੁਝ ਮਾਨਤਾ ਥੋੜੀ ਜੀ? 64.5 ਹੋ ਗਿਆ, ਪੂਰਾ 64 ਕਰ ਦੇ।
ਹਾਂ, ਦੇ ਦਾਂਗੇ ਪੂਰੇ 64 ਦੀ।
ਲਓ ਜੀ, ਅੱਜ ਮੁੱਲ ਦਾ ਪੂਰਾ 64,000 ਰੁਪਇਆ ਜੇ, 7.5 ਮਹੀਨੇ ਕਨਫਰਮ ਚੈੱਕ ਪਾਸ, ਦੋ ਗਾਵਾਂ ਤਾਜ਼ੀਆਂ ਸੂਈਆਂ, ਸੂਏ ਸਵਾਏ ਪਹੂਆ, ਦੋ ਤੋਂ ਤਿੰਨੇ ਹੀ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਆ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ 90 90418 74966।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ, ਧੰਨਵਾਦ।